ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਉਹ ਬੰਦਾ ਜਿਸ ਦੇ ਕਹਿਣ ਦੇ ਉੱਤੇ CBI ਵਾਲਿਆਂ ਨੇ DIG Bhullar ਸਾਹਿਬ ਨੂੰ ਅਰੈਸਟ ਕੀਤਾ, ਹੁਣ ਉਹ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਪ੍ਰੋਟੈਕਸ਼ਨ ਮੰਗਣ ਡਿਆ। ਕਹਿ ਰਿਹਾ ਕਿ ਮੈਨੂੰ ਤੇ ਮੇਰੀ ਫੈਮਿਲੀ ਨੂੰ ਬਹੁਤ ਜ਼ਿਆਦਾ ਖਤਰਾ ਵਾ ਤੇ ਇਸ ਕਰਕੇ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਏ, ਸਾਡੀ ਹਿਫਾਜ਼ਤ ਕੀਤੀ ਜਾਏ। ਆਖਿਰ ਉਹਨੂੰ ਕਿਸ ਚੀਜ਼ ਦਾ ਖਤਰਾ ਵਾ ਕਿ ਉਹਨੂੰ ਤੇ ਉਹਦੀ ਫੈਮਿਲੀ ਨੂੰ ਆਖਿਰ ਕੀ ਧਮਕੀਆਂ ਕੋਈ ਆ ਰਹੀਆਂ ਵੈ, ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਜਾਣਾਂਗੇ। ਤੇ ਨਾਲ ਹੀ ਨਾਲ ਕੀ ਵਾਕਈ DIG Bhullar ਦਾ ਮੁੱਖ ਮੰਤਰੀ ਪੰਜਾਬ ਦੇ ਨਾਲ ਕੋਈ ਤਅੱਲਕ ਹੈਗਾ ਵਾ, ਮੁੱਖ ਮੰਤਰੀ ਪੰਜਾਬ ਦਾ DIG Bhullar ਦੇ ਪਿੱਛੇ ਹੱਥ ਹੈ ਸੀ ਕਿ ਨਹੀਂ ਹੈ ਸੀ, ਇਸ ਦੇ ਬਾਰੇ ਵੀ ਆਪਾਂ ਮੁਕੰਮਲ ਡਿਟੇਲ ਅੱਜ ਦੀ ਵੀਡੀਓ 'ਚ ਜਾਣਾਂਗੇ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ, ਫਿਰ ਕਰਨੇ ਹਾਂ ਇਸ ਤੇ ਵਿਚਾਰ।
ਦਿਮਾਗ ਖਰਾਬ ਹੋਇਆ ਕਿ ਨਹੀਂ, ਹੁਣ ਤਾਂ ਬਦਲਾ ਲੈਣਾ।
ਤਾਂ ਬਾਈ ਜੀ ਵਰਦੀ ਪਾਈ ਚ ਗਾਲ ਕੱਢ ਗਿਆ। ਇਹਨੂੰ ਕਹ ਲਾਹ ਕੇ ਵਰਦੀ ਆ, ਜੇ ਪਿਓ ਦਾ ਹੋਏਗਾ ਨਾ, ਇਹਨੂੰ ਮੈਂ ਦੱਸੂਗਾ ਵੀ ਗਾਲ ਕਿਵੇਂ ਕੱਢੀ ਦੀ ਹੁੰਦੀ ਹੈ ਤੇ ਧੱਕੇ ਨਾਲ ਪੈਸੇ ਕਿਸੇ ਤੋਂ ਕਿਵੇਂ ਲਈਦੇ ਹੁੰਦੇ।
ਇਹ ਨਹੀਂ ਪਤਾ ਸੀਗਾ ਭੁੱਲਰ ਸਾਹਿਬ ਨੂੰ ਕਿ ਭੁੱਲਰ ਸਾਹਿਬ ਤਾਂ
ਨਹੀਂ ਪਤਾ ਸੀ ਕਿ ਜੋ ਤੁਸੀਂ ਬੋਲ ਰਹੇ ਹੋ ਉਹ CBI ਸੁਣ ਰਹੀ ਹੈ।
ਕ੍ਰਿਸ਼ਾਨੂ ਤੇ ਟਰੈਪ ਲੱਗਿਆ, ਤੁਸੀਂ ਕ੍ਰਿਸ਼ਾਨੂ ਨੂੰ 5 ਲੱਖ ਰੁਪਏ ਦਿੱਤੇ DIG ਨੂੰ ਦੇਣ ਦੇ ਲਈ, ਉਦੋਂ ਫਿਰ ਉਹਨੂੰ ਫੜ ਲਿਆ ਗਿਆ। ਕੀ ਉਸ ਦੌਰਾਨ ਵੀ ਗੱਲਬਾਤ ਹੋਈ ਸੀ?
ਹਾਂਜੀ, ਬਿਲਕੁਲ।
CBI ਦੇ ਸਾਹਮਣੇ ਵੀ?
CBI ਜਦੋਂ ਆ ਕੇ ਇਹਨੂੰ ਪਕੜਿਆ ਤਾਂ then CBI ਨੇ ਇਹਦੋਂ ਕਾਲ ਕਰਾਈ, ਇਹ ਕਾਲ ਤੇ ਕਹਿੰਦਾ ਹਾਂਜੀ ਉਹ 5 ਲੱਖ ਦੇ ਗਿਆ। ਕਹਿੰਦਾ ਕੋਈ ਨਹੀਂ, ਕੋਈ ਨਹੀਂ, ਲਿਆ। ਮੈਂ ਦੇਖਿਆ ਅਕਸਰ ਕੋਈ ਗੱਲ ਕਰਦਾ, ਕੋਡ ਵਰਡਸ ਚ ਕਰਦਾ, ਕੋਈ ਕਹਿ ਦੂਗਾ ਸਮਾਨ ਲੈ ਲੈ, ਕੋਈ ਕਹਿ ਦੂਗਾ ਮੈਂ ਦੱਸਦਾ ਇੱਕ, ਉਹ ਤਾਂ ਸਿੱਧਾ ਬੋਲ ਰਿਹਾ ਵੀ ਆਡੀਓ ਹੈ CBI ਕੋਲੋਂ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਸਿੱਧਾ ਕਹਿ ਰਿਹਾ, ਕਹਿੰਦਾ ਇਹ ਤੋਂ 8 ਲੱਖ ਲੈਣਾ ਹੈ, ਇਹ ਜਿਵੇਂ ਜਿਵੇਂ ਪੈਸੇ ਦਿੰਦਾ, ਜਿੰਨੇ ਜਿੰਨੇ ਦਿੰਦਾ ਲਈ ਚੱਲ, ਇਹਨੂੰ ਕਹਿ ਦੇ 8 ਕਰ ਦੇ ਪੂਰਾ। ਇਹ ਐਗਜ਼ੈਕਟ ਆਡੀਓ ਹੈ ਜੋ ਮੈਂ ਤੁਹਾਨੂੰ ਬੋਲ ਕੇ ਸੁਣਾਈ ਹੈ, ਇਹ ਇਦਾਂ ਬੋਲਿਆ ਉਹ। ਉਹਦਾ ਜਦੋਂ ਫੋਨ ਖੋਲ੍ਹਿਆ ਗਿਆ, ਉਹਦੇ ਵਿੱਚ ਇੰਨੇ IPS ਤਾਂ IAS ਤਾਂ ਇਸ ਟਾਈਮ ਸਰਵਿਸਿਜ਼ 'ਚ ਨਹੀਂ ਹੈਗੇ ਜਿੰਨੇ ਉਹਦੇ ਮੋਬਾਈਲ 'ਚ ਨੰਬਰ ਨੇ।
ਕ੍ਰਿਸ਼ਾਨੂ ਦੇ?
ਹਾਂਜੀ।
ਬਹੁਤ ਸਾਰੇ ਇਹੋ ਜਿਹੇ ਕੇਸਾਂ ਦੇ ਵਿੱਚ ਗਵਾਹ ਮੁੱਕਰ ਜਾਂਦੇ ਆ ਜਾਂ ਜਿਹੜੇ ਸ਼ਿਕਾਇਤਕਰਤਾ ਹੁੰਦੇ ਆ, ਉਹ ਮੁੱਕਰ ਜਾਂਦੇ ਹੁੰਦੇ ਆ ਔਰ ਮੌਕੇ ਦਾ ਫਿਰ ਫਾਇਦਾ ਮਿਲ ਜਾਂਦਾ ਜਿਹੜਾ ਮੁਲਜ਼ਮ ਹੁੰਦਾ। ਕਿਤੇ ਇਹ ਤਾਂ ਨਹੀਂ ਹੋਊਗਾ ਕਿ DIG ਫਿਰ ਉਸੇ ਤਰ੍ਹਾਂ ਬਚ ਜੇ, ਆਕਾਸ਼ ਬੱਤਾ ਹੋਣੀਂ ਕਹਿਣ ਕਿ ਜੀ ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ?
ਜੇ ਕਿਤੇ ਪ੍ਰਮਾਤਮਾ ਨੇ, ਉਸ ਅਕਾਲ ਪੁਰਖ ਨੇ ਮੈਨੂੰ ਜਿਉਂਦਾ ਰੱਖਿਆ ਜਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੇ ਮੈਨੂੰ ਸਹੀ ਢੰਗ ਨਾਲ ਸਿਕਿਉਰਿਟੀ ਦੇਤੀ, ਮੈਂ ਇਹਨੂੰ ਐਂਡ ਤੱਕ ਸਜ਼ਾ ਕਰਾਉਂਗਾ, ਹਰ ਗਵਾਹੀ ਠੋਕ ਕੇ ਇਹਦੇ ਖਿਲਾਫ ਦਊਂਗਾ, ਕਿਤੋਂ ਨਹੀਂ ਭੱਜਦਾ।
DIG ਤੁਹਾਡੇ ਨਾਲ ਪਰ ਮੰਥਲੀ ਬੰਨ੍ਹਣ ਦੀ ਗੱਲ ਕਰ ਰਹੇ?
ਹਾਂਜੀ, ਮੰਥਲੀ। ਮੈਂ ਉਦੋਂ ਹੀ ਤਾਂ ਡਰ ਗਿਆ।
8 ਲੱਖ ਰੁਪਏ ਮਹੀਨਾ DIG ਕਹਿੰਦਾ ਲੈਣਾ ਤੁਹਾਡੇ ਤੋਂ।
ਹਾਂਜੀ। ਡਰ ਇੱਕੋ ਹੈ ਕਿ ਮੈਨੂੰ ਨਾ ਮਰਾ ਦੇਣ, ਮੇਰੇ ਪਰਿਵਾਰ ਤੇ ਨਾ ਕੁਝ ਕਰ ਦੇਣ, ਬਾਕੀ ਮੈਨੂੰ ਕੋਈ ਡਰ ਨਹੀਂ।
ਤੇ ਸਭ ਤੋਂ ਵੱਡੀ ਖਬਰ ਹੈ ਕਿ DIG Harcharan Singh Bhullar ਨੂੰ ਗ੍ਰਿਫਤਾਰ ਕਰ ਲਿਆ ਔਰ ਕਰੋੜਾਂ ਰੁਪਏ ਕੈਸ਼, ਜੁਐਲਰੀ ਬਰਾਮਦ ਹੋਈ ਹੈ ਔਰ ਆਕਾਸ਼ ਬੱਤਾ ਨਾਂ ਦੇ ਇੱਕ ਕਾਰੋਬਾਰੀ ਨੇ, ਜਿਨ੍ਹਾਂ ਨੇ ਕੰਪਲੇਂਟ ਕੀਤੀ ਸੀ ਔਰ CBI ਨੇ ਟਰੈਪ ਲਾ ਕੇ ਹਰਚਰਨ ਭੁੱਲਰ ਹੋਣਾਂ ਨੂੰ ਅਰੈਸਟ ਕਰ ਲਿਆ। ਆਕਾਸ਼ ਬੱਤਾ ਹੋਣੀਂ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਕੰਪਲੇਂਟ ਕੀਤੀ ਹੈ ਔਰ ਕਿਵੇਂ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਆ DIG ਦੇ ਸਤਾਏ ਹੋਏ ਸਾਹਮਣੇ ਆ ਰਹੇ ਆ ਹੌਲੀ ਹੌਲੀ ਕਰਕੇ। ਬੱਤਾ ਜੀ, ਸਵਾਗਤ ਹੈ ਤੁਹਾਡਾ ਬੋਲਡ ਪੰਜਾਬੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਹਾਂਜੀ।
ਬੱਤਾ ਜੀ, ਬਹੁਤ ਵੱਡਾ ਐਕਸ਼ਨ ਹੋਇਆ, ਤੁਹਾਡੀ ਕੰਪਲੇਂਟ ਤੇ ਸੀਬੀਆਈ ਨੇ ਐਕਸ਼ਨ ਕੀਤਾ, ਗ੍ਰਿਫਤਾਰ ਕੀਤਾ DIG Harcharan Bhullar ਹੋਣਾਂ ਨੂੰ। ਕੜੀ ਕਿਵੇਂ ਜੁੜੀ? ਸਭ ਤੋਂ ਪਹਿਲਾਂ ਤਾਂ ਜਦੋਂ ਕੋਈ ਅੱਕਿਆ ਹੋਇਆ ਬੰਦਾ ਹੁੰਦਾ, ਉਹ ਕੰਪਲੇਂਟ ਕਰਦਾ, ਇੰਨਾ ਕਿੰਨਾ ਕੁ ਤੁਹਾਨੂੰ ਦੁਖੀ ਕਰ ਲਿਆ ਸੀਗਾ ਕਿ ਤੁਸੀਂ ਸੀਬੀਆਈ ਦੇ ਦਰਵਾਜ਼ੇ ਖੜਕਾਉਣੇ ਪਏ ਤੁਹਾਨੂੰ ਜਾ ਕੇ?
ਕੀ ਹੋਇਆ ਜੀ, ਮੈਨੂੰ ਫੋਨ ਆਉਂਦਾ ਹੈ, ਇਹਦਾ ਜੋ ਬ੍ਰੋਕਰ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ ਮੀਡੀਏਟਰ, ਟਾਊਟ ਰੱਖੇ ਹੁੰਦੇ ਇਹਨਾਂ ਨੇ, ਕਿਰਸ਼ਾਨੂ ਨਾਂ ਦਾ, ਤੇ ਇਹਨੇ ਮੈਨੂੰ ਡਿਮਾਂਡ ਕੀਤੀ ਕਿ ਭੁੱਲਰ ਸਾਹਿਬ ਕਹਿੰਦੇ ਤੁਹਾਡਾ ਵਪਾਰ ਬਹੁਤ ਵਧੀਆ ਚੱਲਦਾ, ਸਾਨੂੰ ਮਿਲਦੇ ਗਿਲਦੇ ਰਿਹਾ ਕਰੋ। ਮੈਂ ਕਿਹਾ ਕੋਈ ਨਹੀਂ, ਜਿੰਨੀ ਕੁ ਸਾਡੇ ਤੋਂ ਕੰਟਰੀਬਿਊਸ਼ਨ ਹੋਊਗੀ ਕੋਈ ਦੀਵਾਲੀ।
ਕਿਰਸ਼ਾਨੂ ਦਲਾਲ ਕਹਿੰਦਾ।
ਯੈਸ, ਕਿਰਸ਼ਾਨੂ। ਤੇ ਉਹ ਤੋਂ ਬਾਅਦ ਮੈਨੂੰ ਫਿਰ ਬਿਟਵੀਨ ਆ ਥੋੜੇ ਦਿਨ ਪਹਿਲਾਂ ਕਿਰਸ਼ਾਨੂ ਦੀ ਕਾਲ ਆਉਂਦੀ ਹੈ ਕਿ ਆਪਾਂ ਮਿਲਣਾ ਹੈ। ਮੈਂ ਕਿਹਾ ਜੀ ਆ ਗਿਆ। ਮੈਂ ਮਿਲਿਆ ਤੇ ਕਹਿੰਦਾ ਜੀ DIG ਸਾਹਿਬ ਕਹਿ ਰਹੇ ਨੇ ਵੀ ਆਕਾਸ਼ ਬੱਤੇ ਨੇ ਸਮਾਨ ਨਹੀਂ ਭੇਜਿਆ। ਮੈਂ ਕਿਹਾ ਜੀ ਆਪਾਂ ਕਿਹੜਾ ਕੋਈ ਕੰਮ ਕਰਾਇਆ ਜਾਂ ਆਪਾਂ ਕਾਹਦੇ ਪੈਸੇ? ਕਹਿੰਦਾ ਜੀ ਉਹ ਗੱਲ ਹੋਈ ਸੀਗੀ ਪਿਛਲੇ ਮਹੀਨੇ ਦੀ। ਮੈਂ ਕਿਹਾ ਅੱਛਾ ਜੀ। ਫਿਰ ਇੰਨੇ ਚ ਹੀ ਕਿਰਸ਼ਾਨੂ ਉਹਨਾਂ ਨੂੰ ਫੋਨ ਲਗਾਉਂਦਾ DIG ਸਾਹਿਬ ਨੂੰ। DIG ਸਾਹਿਬ ਅੱਗੇ ਬੋਲਦੇ ਨੇ ਵੀ ਇਹਨੂੰ ਕਹਿ ਦੇ 8 ਲੱਖ ਲੈਣਾ ਇਹਦੇ ਤੋਂ। ਕਿਹਾ ਜੀ 8 ਲੱਖ? ਮੈਂ ਉਦੋਂ ਬੋਲਿਆ, ਮੈਂ ਕਿਹਾ ਜੀ 8 ਲੱਖ ਕਾਹਦਾ? ਵੀ ਪਿਛਲੇ ਮਹੀਨੇ। ਮੈਂ ਕਿਹਾ ਜੀ ਪਿਛਲੇ ਮਹੀਨੇ ਦਾ ਕਾਹਦਾ, ਇਹ ਤਾਂ ਦੱਸੋ। ਕਹਿੰਦਾ ਬਸ ਵੀ ਪਿਛਲੇ ਮਹੀਨੇ ਵੀ ਨਹੀਂ ਤੂੰ ਆਇਆ। ਮੈਂ ਕਿਹਾ ਜੀ ਮੈਂ ਤਾਂ ਕੋਈ ਗੱਲ ਨਹੀਂ ਕੀਤੀ ਸੀ ਆਉਣ ਦੀ, ਜਾਂ ਮੈਂ ਕੋਈ ਕਮਿਟਮੈਂਟ ਕੀਤੀ ਹੋਵੇ ਤੁਹਾਨੂੰ ਪੈਸਾ ਦੇਣ ਦੀ।
ਨਹੀਂ, DIG ਤੁਹਾਡੇ ਨਾਲ ਪਰ ਮੰਥਲੀ ਬੰਨਣ ਦੀ ਗੱਲ ਕਰ ਰਹੇ ਸੀ? ਮਹੀਨਾ 8 ਲੱਖ ਰੁਪਏ ਮਹੀਨਾ DIG ਕਹਿੰਦਾ ਲੈਣਾ ਤੁਹਾਡੇ ਤੋਂ।
ਹਾਂਜੀ, ਮੰਥਲੀ। ਮੈਂ ਉਦੋਂ ਹੀ ਤਾਂ ਡਰ ਗਿਆ। ਹਾਂਜੀ, ਮੈਂ ਡਰ ਗਿਆ ਜੀ। ਚਲੋ ਉਹ ਤੋਂ ਬਾਅਦ ਫਿਰ ਮੈਂ ਜਾ ਕੇ ਗਾਲਾਂ ਕੱਢੀਆਂ ਨੇ ਉੱਪਰੋਂ ਮੈਨੂੰ। ਜਦੋਂ ਕਿਰਸ਼ਾਨੂ ਮੈਨੂੰ ਇਹ ਗੱਲ ਸੁਣਾ ਰਿਹਾ ਤਾਂ ਇੱਕ ਬਹੁਤ, ਮਤਲਬ ਮੈਂ ਮੀਡੀਆ ਸਾਹਮਣੇ ਜਾਂ ਮੇਰੀਆਂ ਮਾਵਾਂ ਭੈਣਾਂ ਦੇਖ ਰਹੀਆਂ, ਮੈਂ ਇਹ ਗੱਲ ਬੋਲ ਨਹੀਂ ਸਕਦਾ। ਇਹਨੇ ਮੈਨੂੰ ਗਾਲ ਕੱਢੀ।
ਸਪੀਕਰ ਤੇ ਸੀ ਫੋਨ?
ਸਪੀਕਰ ਤੇ ਸੀ ਫੋਨ। ਤੇ ਮੇਰਾ ਮਨ ਇੰਨਾ ਪਰੇਸ਼ਾਨ ਜੀ ਵੀ ਅਸੀਂ ਵਪਾਰ ਕਰਦੇ ਹਾਂ, ਅਸੀਂ ਲੋਕ ਕਿੱਥੇ ਜਾਈਏ, ਇਹ ਅਫਸਰ ਲੋਕ ਸਾਡੇ ਤੋਂ ਪੈਸੇ ਵੀ ਮੰਗਦੇ ਨੇ, ਸਾਨੂੰ ਗਾਲਾਂ ਵੀ ਕੱਢਦੇ ਨੇ। ਇਹ ਤਾਂ ਉਹ ਗੱਲ ਹੋ ਗਈ ਵੀ ਕਹਿੰਦਾ ਮੈਂ ਕੁੱਟੂੰਗਾ ਵੀ ਤੇ ਰੋਣ ਵੀ ਨਹੀਂ ਦੇਣਾ। ਚਲੋ ਉਹ ਤੋਂ ਬਾਅਦ ਮੈਂ CBI ਦਾ ਜਾ ਕੇ ਸਹਾਰਾ ਲਿਆ ਤੇ ਉੱਥੇ ਜਾ ਕੇ ਮੈਂ ਆਪਣੀ ਸਾਰੀ ਕਹਾਣੀ ਦੱਸੀ CBI। CBI ਵੀ ਸ਼ੌਕਡ ਵੀ ਇੰਨਾ ਕੁਝ ਚੱਲ ਰਿਹਾ ਇੱਥੇ, ਐਵੇਂ ਪੈਸੇ ਮੰਗੇ ਜਾ ਰਹੇ ਨੇ ਵਪਾਰੀਆਂ ਤੋਂ। ਉਹ ਤੋਂ ਬਾਅਦ CBI ਨੇ ਟਰੈਪ ਕੀਤਾ। ਟਰੈਪ ਦੇ ਵਿੱਚ ਵੈਰੀਫਿਕੇਸ਼ਨ CBI ਦੀ ਕਦੇ ਵੀ ਲੋਕ ਕਹਿ ਰਹੇ, ਜਿਵੇਂ ਸੁਣ ਲਿਆ ਜੀ ਮੈਂ ਵੀ ਉਹਦੇ ਤੋਂ ਵੀ ਮੁਕੱਦਮਾ ਗਲਤ, CBI ਕਦੇ ਵੀ ਗਲਤ ਮੁਕੱਦਮਾ ਨਹੀਂ ਦਿੰਦੀ। CBI ਦੇ ਮੁਕੱਦਮੇ ਜਦੋਂ ਵੀ ਹੁੰਦੇ ਨੇ, ਉਹ ਵੈਰੀਫਿਕੇਸ਼ਨ ਤੋਂ ਬਾਅਦ ਹੁੰਦੇ ਨੇ। ਮੇਰਾ ਮੁਕੱਦਮਾ ਜਦੋਂ ਮੈਂ ਦਰਜ ਕਰਵਾਉਣਾ ਸੀ ਤਾਂ ਮੇਰੀ ਵੀ ਵੈਰੀਫਿਕੇਸ਼ਨ ਹੋਈ, ਪ੍ਰੋਪਰ ਹੋਇਆ, ਤਾਂ ਹੀ ਮੁਕੱਦਮਾ ਦਰਜ ਹੋਇਆ। CBI ਕਦੇ ਐਵੇਂ ਨਹੀਂ ਹੁੰਦਾ ਕਿ ਮੈਂ ਗਿਆ, ਕੰਪਲੇਂਟ ਦਿੱਤੀ ਤੇ ਪਰਚਾ ਦਰਜ, ਨਹੀਂ। ਇਸ ਕਰਕੇ ਉਹ ਤੋਂ ਬਾਅਦ ਟਰੈਪ ਲੱਗਿਆ, ਇਹਨੂੰ ਫੋਨ ਕੀਤਾ ਤੇ ਮੈਂ ਪਹਿਲੀ ਕਿਸ਼ਤ 5 ਲੱਖ ਰੁਪਇਆ ਲੈ ਕੇ ਗਿਆ ਤੇ ਉਹ ਜਦੋਂ ਮੈਂ ਦਿੱਤਾ ਤਾਂ ਕਿਰਸ਼ਾਨੂ ਦੀ ਅਰੈਸਟ ਹੋਈ। ਉਹ ਤੋਂ ਬਾਅਦ ਗਏ ਆਫਿਸ ਤੇ ਫਿਰ ਸਿੱਧਾ ਇਹਨਾਂ ਨੂੰ ਅਰੈਸਟ ਕਰ
ਅੱਛਾ, 5 ਲੱਖ ਰੁਪਏ ਤੁਸੀਂ ਕਿਰਸ਼ਾਨੂ ਜੋ ਬ੍ਰੋਕਰ ਸੀਗਾ ਉਹਨੂੰ ਆਪਦੀ ਕਿਸ਼ਤ ਦੇਣ, ਪਹਿਲੀ ਕਿਸ਼ਤ ਦੇਣ ਵਾਸਤੇ ਗਏ।
ਦੇਣ ਚ ਗਏ।
CBI ਨੂੰ ਤੁਸੀਂ ਇਨਫੋਰਮ ਕਰਤਾ ਸੀਗਾ।
ਇਨਫੋਰਮ ਕਰਤਾ ਸੀ।
ਉਸ ਵੇਲੇ CBI ਨਾਲ ਗਈ ਤੁਹਾਡੇ ਉਸ ਪੂਰਾ, ਕਿਉਂਕਿ ਟਰੈਪ ਲੱਗਿਆ ਸੀਗਾ।
ਜੀ, ਪਲੀਜ਼, ਆਲੇ ਦੁਆਲੇ ਸੀ ਮੇਰੇ, ਬਿਲਕੁਲ ਟਰੈਪ ਸੀ ਪੂਰਾ।
ਹਾਂ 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 ਉਸ ਵੇਲੇ ਕਿਰਸ਼ਾਨੂ ਕਿੱਥੇ ਸੀਗਾ?
ਕਿਰਸ਼ਾਨੂ ਚੰਡੀਗੜ੍ਹ ਸੀ।
ਚੰਡੀਗੜ੍ਹ ਦੇ ਵਿੱਚ ਸੀਗਾ। ਚੰਡੀਗੜ੍ਹ ਦੇ ਵਿੱਚ ਕਿਉਂਕਿ ਕਿਰਸ਼ਾਨੂ ਕਿੱਦਾਂ ਮਿਲਿਆ ਤੁਹਾਨੂੰ, ਇਹਦੇ ਤੇ ਮੈਂ ਸਭ ਤੋਂ ਪਹਿਲਾਂ ਜਾਣਨਾ ਚਾਹੁੰਦਾ ਵੀ ਤੁਹਾਡੇ ਨਾਲ ਕਿਰਸ਼ਾਨੂ ਦੀ ਦੋਸਤੀ ਸੀਗੀ ਕੋਈ ਦੋਸਤ ਮਿੱਤਰ ਸੀਗਾ ਜਾਂ ਕਿੱਦਾਂ?
ਮੈਂ ਦੱਸਦਾ ਜੀ ਹਾਂਜੀ, ਨਹੀਂ, ਕੋਈ ਦੋਸਤੀ ਨਹੀਂ ਹੁੰਦੀ। ਇਹ ਨਾ ਬ੍ਰੋਕਰਸ ਹੁੰਦੇ ਨੇ, ਬ੍ਰੋਕਰਸ ਹੁੰਦੇ ਨੇ, ਅੱਗੇ ਤੋਂ ਅੱਗੇ ਜਿਵੇਂ ਕੋਈ ਕੰਟੈਕਟਸ ਆ ਗਏ ਜਾਂ ਕੋਈ ਗੱਲ ਹੋ ਗਈ ਹੈ ਨਾ। ਇਹਨੇ ਮੈਨੂੰ ਆਪ ਹੀ ਮਿਲ ਕੇ ਦੱਸਿਆ ਵੀ ਤੁਹਾਡੇ ਤੇ ਜੀ ਉਹ ਮੁਕੱਦਮਾ ਸੀ, ਮੈਂ ਨਿਬੜਵਾ ਦਾਂ।
ਅੱਛਾ, ਵੈਸੇ ਸਰਸਰੀ ਮਿਲਿਆ ਤੁਹਾਨੂੰ ਜਾਂ ਫੋਨ ਕਰਿਆ?
ਆਹ ਜਿਵੇਂ ਮਿਲ ਜਾਂਦੇ ਆ ਕਿਸੇ ਯਾਰ ਦੋਸਤ ਨਾਲ, ਕਿਤੇ ਪਾਰਟੀ 'ਚ ਲਗਾ ਲਓ ਜਾਂ ਕਿਤੇ ਆਪਾਂ ਬਾਹਰ ਗਏ, ਦੋ ਬੰਦੇ ਖੜੇ ਨੇ, ਮਿਲਾਤਾ ਜੀ ਇਹ ਕਿਰਸ਼ਾਨੂ ਜੀ ਨੇ।
ਐਵੇਂ ਦੀ ਗੱਲ ਸੀ।
ਉਹਨੂੰ ਪਤਾ ਸੀ ਕਿ ਤੁਹਾਡੇ ਤੇ FIR ਹੈ ਜਾਂ ਤੁਸੀਂ ਜ਼ਿਕਰ ਛੇੜਿਆ?
ਹਾਂਜੀ ਹਾਂ, ਉਹ ਪੂਰੇ ਵੀ ਜੀ, ਉਹਦਾ ਪਾਰਟਿਕੂਲਰ ਬਿਜ਼ਨਸ ਹੀ ਇਹ ਹੈ। ਇੱਕ ਮੇਰਾ ਵਪਾਰ ਲੋਹੇ ਦਾ, ਤੁਹਾਡਾ ਵਪਾਰ ਮੀਡੀਆ ਤੋਂ, ਤੁਸੀਂ ਤੁਹਾਡਾ ਘਰ ਉਰੋਂ ਚੱਲਦਾ, ਉਸ ਬੰਦੇ ਦਾ ਘਰ ਹੀ ਉਰੋਂ ਚੱਲਦਾ। ਉਹਦਾ ਜਦੋਂ ਫੋਨ ਖੋਲਿਆ ਗਿਆ, ਉਹਦੇ ਵਿੱਚ ਇੰਨੇ IPS ਤਾਂ IAS ਤਾਂ ਇਸ ਟਾਈਮ ਸਰਵਿਸਿਜ਼ 'ਚ ਨਹੀਂ ਹੈਗੇ ਜਿੰਨੇ ਉਹਦੇ ਮੋਬਾਈਲ 'ਚ ਨੰਬਰ ਨੇ ਹਾਂਜੀ, ਉਹਦੀਆਂ ਵਾਇਰਲ ਹੋ ਰਹੀਆਂ ਫੋਟੋਜ਼ ਚੈੱਕ ਕਰੋ ਤੁਸੀਂ, ਕਿਹੜੇ ਕਿਹੜੇ ਅਫਸਰ ਨਾਲ ਨਹੀਂ ਹੈਗੀਆਂ ਬਾਈ ਜੀ।
ਕ੍ਰਿਸ਼ਾਨੂ ਦੇ।
ਉਹਦੇ ਘਰ ਦੇ ਹਾਲਾਤ ਇਹ ਸੀ ਕਿ ਅਸੀਂ ਇਹ ਸੋਚਦੇ ਹੁੰਦੇ ਸੀ ਵਾਕਈ ਵੀ ਹਨਾ ਇਹ ਵਾਕਈ ਗਰੀਬ ਆਦਮੀ ਹੈ, ਕੁਝ ਨਹੀਂ ਹੈਗਾ ਹਨਾ ਕਿਤੇ, ਪਰ ਜਦੋਂ ਉਹਦੇ ਘਰੋਂ 21 ਲੱਖ ਮਿਲਿਆ, ਬੜਾ ਸ਼ੌਕ ਦਾ। ਮੈਂ ਐਡਾ ਮੈਂ ਵਪਾਰ ਕਰਦਾ, ਚਲੋ ਮੈਂ ਤੁਹਾਨੂੰ ਕਹਿ ਸਕਦਾ 21 ਲੱਖ, ਸਾਡੇ ਘਰੇ ਕਦੇ 2 ਲੱਖ ਨਹੀਂ ਹੁੰਦਾ ਇਕੱਠਾ। ਉਹਦੇ ਘਰੇ 21 ਲੱਖ ਰੁਪਇਆ ਮਿਲਿਆ ਉਸ ਬੰਦੇ ਦੇ ਜਿਹਨੇ ਕਦੇ ਕੋਈ ਵਪਾਰ ਨਹੀਂ ਕੀਤਾ, ਜਿਹੜਾ ਕਦੇ ਕਿਸੇ ਨਾਲ ਕੋਈ ਕਿਸੇ ਪਾਸੇ ਵੀ ਲਿੰਕਡ ਨਹੀਂ ਹੈਗਾ। ਆਪਾਂ ਕਹੀਏ ਵੀ ਇਹ ਵਪਾਰੀ ਹੈ ਜੀ, ਇਹ ਦੁਕਾਨਦਾਰ ਹੈ ਜੀ, ਇਹ ਕਿਤੇ ਜੋਬ ਕਰਦਾ, ਕੋਈ ਉਹਦਾ ਕੰਮ ਨਹੀਂ ਹੈਗਾ।
ਕਿਰਸ਼ਾਨੂ ਨੇ ਦੱਸਿਆ ਕਿ ਉਹ 21 ਲੱਖ ਰੁਪਏ ਕਿੱਥੋਂ ਆਇਆ?
ਉਹ ਚੱਲ ਰਹੀ ਹੈ, ਪਾਰਟ ਆਫ ਇਨਵੈਸਟੀਗੇਸ਼ਨ ਹੈ।
ਹੋਰ ਵੀ ਸੈਟਿੰਗਾਂ ਕਰਾਈਆਂ ਹੋਣਗੀਆਂ।
ਉਹਦੇ ਫੋਨਸ ਦੇ ਵਿੱਚੋਂ ਜਿੰਨੇ ਵੀ IPS IAS ਨਾਲ ਚੈਟਸ ਨੇ, ਉਹ ਦੇਖਿਓ ਤੁਸੀਂ, ਅੱਗੇ ਅੱਗੇ ਆਣੀ ਹੈ ਬਾਹਰ।
ਯਾਨੀ ਕਿਰਸ਼ਾਨੂ ਦਾ ਕੰਮ ਹੀ ਇਹ ਸੀਗਾ ਕਿ ਕੋਈ ਫਸਿਆ ਹੋਇਆ ਕੇਸ ਦੇਖ ਲੈਣਾ ਔਰ ਸੰਬੰਧਿਤ ਅਫਸਰ ਦੇ ਨਾਲ ਗੱਲ ਕਰ ਲੈਣੀ ਹੈ, ਉਹਨਾਂ ਨਾਲ ਦੋਸਤੀ ਮਿੱਤਰਤਾ ਲਿਹਾਜ਼ ਹੋਊਗੀ, ਜਿਵੇਂ ਭੁੱਲਰ ਦੇ ਨਾਲ ਉਹਦੀ ਲਿਹਾਜ਼ ਸੀ।
ਹਾਂ, ਬਸ ਬਸ, ਸੇਮ ਐਸ, ਯੈਸ ਜੀ ਜੀ ਯੈਸ। ਇਹ ਲੋਕਾਂ ਨੂੰ ਲੱਭਦੇ ਨੇ ਬਾਹਰ ਜਾ ਕੇ ਬਾਜ਼ਾਰਾਂ 'ਚ ਵੀ ਜਿਨ੍ਹਾਂ ਦੇ ਕੋਈ ਕੰਮ ਕਰਾਉਣ ਵਾਲੇ ਨੇ, ਜਿਨ੍ਹਾਂ ਨੂੰ ਕੋਈ ਆਉਣ ਵਾਲਾ ਹੈ। ਇਹ ਲਿਜਾ ਕੇ ਕਹਿੰਦੇ ਨੇ ਪੰਜਾਬੀ ਦੇ ਵਿੱਚ, ਇਹ ਮੱਛੀਆਂ ਲੱਭਦੇ ਨੇ ਬਾਹਰ ਤੇ ਫਿਰ ਹਲਾਲ ਕਰਦੇ ਨੇ ਉੱਥੇ ਲਿਜਾ ਕੇ ਅਫਸਰਾਂ।
DIG ਦੇ ਨਾਲ ਚੰਗੀ ਦੋਸਤੀ ਹੋਊਗੀ, ਇਸੇ ਕਰਕੇ DIG ਨਾਲ ਉਹ ਗੱਲ ਕਰ ਰਿਹਾ ਸੀਗਾ।
ਬਾਈ ਜੀ, ਇਹ ਤੋਂ ਚੰਗੀ ਦੋਸਤੀ ਕੀ ਹੋਊਗੀ ਕਿ ਇੱਕ ਮੌਜੂਦਾ DIG ਉਹਨੂੰ ਹੈਂਡ ਫ੍ਰੀ ਦੇ ਉੱਤੇ ਬੋਲ ਰਿਹਾ ਵੀ ਇਹ ਤੋਂ 8 ਲੱਖ ਰੁਪਇਆ ਫੜ ਲੈ। ਮੈਂ ਦੇਖਿਆ ਅਕਸਰ ਕੋਈ ਗੱਲ ਕਰਦਾ, ਕੋਡ ਵਰਡਸ ਚ ਕਰਦਾ, ਕੋਈ ਕਹਿ ਦੂਗਾ ਸਮਾਨ ਲੈ ਲੈ, ਕੋਈ ਕਹਿ ਦੂਗਾ ਮੈਂ ਦੱਸਦਾ ਇੱਕ, ਉਹ ਤਾਂ ਸਿੱਧਾ ਬੋਲ ਰਿਹਾ ਵੀ ਆਡੀਓ ਹੈ CBI ਕੋਲੋਂ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਸਿੱਧਾ ਕਹਿ ਰਿਹਾ, ਕਹਿੰਦਾ ਇਹ ਤੋਂ 8 ਲੱਖ ਲੈਣਾ ਹੈ, ਇਹ ਜਿਵੇਂ ਜਿਵੇਂ ਪੈਸੇ ਦਿੰਦਾ, ਜਿੰਨੇ ਜਿੰਨੇ ਦਿੰਦਾ ਲਈ ਚੱਲ, ਇਹਨੂੰ ਕਹਿ ਦੇ 8 ਕਰ ਦੇ ਪੂਰਾ। ਇਹ ਐਗਜ਼ੈਕਟ ਆਡੀਓ ਹੈ ਜੋ ਮੈਂ ਤੁਹਾਨੂੰ ਬੋਲ ਕੇ ਸੁਣਾਈ ਹੈ, ਇਹ ਇਦਾਂ ਬੋਲਿਆ ਉਹ।
ਨਹੀਂ, ਜਦੋਂ ਕਿਰਸ਼ਾਨੂ ਨੂੰ ਫੜਿਆ ਸੀਗਾ ਜਾਂ ਕਿਰਸ਼ਾਨੂ ਤੇ ਟਰੈਪ ਲੱਗਿਆ, ਤੁਸੀਂ ਕਿਰਸ਼ਾਨੂ ਨੂੰ 5 ਲੱਖ ਰੁਪਏ ਦਿੱਤੇ DIG ਨੂੰ ਦੇਣ ਦੇ ਲਈ, ਉਦੋਂ ਫਿਰ ਉਹਨੂੰ ਫੜ ਲਿਆ ਗਿਆ, ਕਿ ਉਸ ਦੌਰਾਨ ਵੀ ਗੱਲਬਾਤ ਹੋਈ ਸੀ CBI ਦੇ ਸਾਹਮਣੇ ਵੀ?
ਹਾਂਜੀ, ਬਿਲਕੁਲ ਬਿਲਕੁਲ, ਹਾਂ। CBI ਜਦੋਂ ਆ ਕੇ ਇਹਨੂੰ ਪਕੜਿਆ ਤਾਂ then CBI ਨੇ ਇਹਦੋਂ ਕਾਲ ਕਰਾਈ, ਇਹ ਕਾਲ ਤੇ ਕਹਿੰਦਾ ਹਾਂਜੀ ਉਹ 5 ਲੱਖ ਦੇ ਗਿਆ, ਕਹਿੰਦਾ ਕੋਈ ਨਹੀਂ ਕੋਈ ਨਹੀਂ ਲਿਆ। ਉਦੋਂ ਵੀ ਕਾਲ ਹੋਈ ਹੈ, ਫਿਰ ਇਹਦੇ ਤੋਂ ਬਾਅਦ ਜਿਹੜੀ FIR ਹੋਈ ਹੈ।
ਇਹ ਨਹੀਂ ਪਤਾ ਸੀਗਾ ਭੁੱਲਰ ਸਾਹਿਬ ਨੂੰ ਕਿ ਭੁੱਲਰ ਸਾਹਿਬ ਤਾਂ ਰਗੜੇ ਗਏ।
ਭੁੱਲਰ ਸਾਹਿਬ ਨੂੰ ਨਹੀਂ ਪਤਾ ਸੀ ਕਿ ਜੋ ਤੁਸੀਂ ਬੋਲ ਰਹੇ ਹੋ ਉਹ CBI ਸੁਣ ਰਹੀ ਹੈ। ਹਾਂਜੀ।
ਪਰ ਇਸ ਮਝਧਾਰ ਦੇ ਵਿੱਚ ਕਿਵੇਂ ਫਸੇ, ਕਿੱਦਾਂ ਤੁਸੀਂ? ਮੈਂ ਇਹ ਜਾਣਨਾ ਚਾਹੁੰਦਾ ਕਿ ਜਦੋਂ ਕਿਰਸ਼ਾਨੂ ਨੇ ਤੁਹਾਨੂੰ ਕਿਹਾ ਕਿ ਜੀ ਤੁਹਾਡਾ ਕੇਸ ਨਿਬੜਾ ਦਿੰਨੇ ਆ ਔਰ DIG ਸਾਹਿਬ ਕਹਿੰਦੇ ਕਿ 8 ਲੱਖ ਰੁਪਏ ਲੈਣੇ ਆ, ਉਸ ਤੋਂ ਬਾਅਦ ਲਗਾਤਾਰ ਕਿਰਸ਼ਾਨੂ ਤੁਹਾਨੂੰ ਕਰ ਰਿਹਾ ਸੀਗਾ ਕਾਲ?
ਹਾਂਜੀ ਹਾਂ, ਬਿਲਕੁਲ। ਕ੍ਰਿਸ਼ਾਨੂ ਮੈਨੂੰ ਨਾਲ ਦੀ ਨਾਲ ਕਾਲ ਕਰਦਾ ਸੀ, ਮਤਲਬ ਕਿ ਜਦੋਂ ਵੀ ਪੈਸੇ ਦੇਣੇ ਆ DIG ਸਾਹਿਬ ਦੇ ਗੱਲ ਕਰੋ। ਪਿਛਲੇ 7 8 10 ਦਿਨਾਂ ਤੋਂ ਤਾਂ ਮੈਂ ਬਹੁਤ ਮੈਂਟਲੀ ਪਰੇਸ਼ਾਨ ਹੋ ਗਿਆ ਸੀ ਇਸ ਬੰਦੇ ਤੋਂ। ਮਤਲਬ ਮੈਨੂੰ ਪਤਾ ਵੀ ਇਹ ਟਰੈਪ ਦੇ ਵਿੱਚ ਮੈਂ 5 ਦਿਨ ਕਿਵੇਂ ਕੱਢੇ ਨੇ।
ਉਹਦਾ ਇੰਟਰਸਟ ਇਹ ਸੀ ਕਿ ਉਹਨੂੰ ਦਲਾਲੀ 10 20 50 10 20% ਮਿਲ ਜਾਣੀ ਹੈ।
ਹਾਂ, ਬਸ ਬਸ, ਹੋਰ ਕੀ ਸੀ, ਹੋਰ ਕੀ ਹੁੰਦਾ ਜੀ? ਜਿਹੜਾ ਉਹਦੇ ਘਰੋਂ 21 ਲੱਖ ਮਿਲਿਆ, ਉਹ ਵੀ ਮੈਂ ਕਹਿੰਦਾ ਤੁਹਾਨੂੰ ਅੱਗੇ ਅੱਗੇ ਪਤਾ ਲੱਗਣਾ ਵੀ ਉਹ 21 ਲੱਖ ਰੁਪਇਆ ਬਾਈ ਜੀ, ਇੱਕ ਬੰਦੇ ਦਾ ਇੱਕ ਵਿਸਵੇ ਚ ਘਰ ਹੈ, ਇੱਕ ਉਹਦਾ ਕਮਰਾ ਉੱਪਰ ਰਿਹਾਇਸ਼, ਠੀਕ ਹੈ ਜੀ। ਕੋਈ ਉਹਦਾ ਪਾਰਟਿਕੂਲਰ ਕੰਮ ਨਹੀਂ, ਕੋਈ ਉਹ ਬਿਜ਼ਨਸ ਨਹੀਂ ਕਰਦਾ, ਕੋਈ ਉਹ ਜੌਬ ਨਹੀਂ ਕਰਦਾ, ਠੀਕ ਹੈ। ਕਿਵੇਂ ਜੀ ਬਾਈ ਜੀ, ਮੈਂ ਤਾਂ ਆਪ ਹੈਰਾਨ ਆ, 21 ਲੱਖ ਰੁਪਇਆ ਮਿਲ ਜਾਣਾ ਘਰੋਂ। ਮੈਂ ਸ਼ੌਕਡ ਸੀਗਾ। ਮੈਨੂੰ ਜਿਹੜਾ ਭੁੱਲਰ ਦੇ ਘਰੋਂ 7.5 ਕਰੋੜ ਰੁਪਇਆ ਮਿਲਿਆ, ਉਹਦਾ ਸੁਣ ਕੇ ਸ਼ੌਕ ਨਹੀਂ ਲੱਗਿਆ, ਪਰ 21 ਲੱਖ ਸੁਣ ਕੇ ਬਹੁਤ ਲੱਗਿਆ ਵੀ ਇਹਦੇ ਕੋਲ ਕਿੱਥੋਂ ਆ ਗਿਆ।
ਭੁੱਲਰ ਤਾਂ ਰੋਜ਼ ਅਸਾਮੀਆਂ ਕੋਈ ਨਾ ਕੋਈ ਆਉਂਦੀਆਂ ਹੋਣਗੀਆਂ।
ਹਾਂ, ਭੁੱਲਰ ਦਾ 5-7 ਕਰੋੜ ਦਾ ਕੋਈ ਵੱਡੀ ਗੱਲ ਨਹੀਂ।
ਭੁੱਲਰ ਤਾਂ ਚਲੋ ਇੱਕ ਡੈਜ਼ਿਗਨੇਟਿਡ ਪੋਸਟ ਤੇ ਹੈ ਭੁੱਲਰ ਤਾਂ, ਉਹਦੇ ਕੋਲ ਤਾਂ ਬਹੁਤ ਸਾਰੇ ਇਹੋ ਜਿਹੇ, ਕਿਉਂਕਿ ਪੂਰੀ ਰੇਂਜ ਦੇਖ।
ਯੈਸ, 4-3 ਜ਼ਿਲ੍ਹੇ ਦੇਖਦਾ, ਬਹੁਤ ਮਤਲਬ ਵੱਡਾ ਸਿਸਟਮ ਸੀ ਭੁੱਲਰ ਦਾ। ਇਹ ਭੁੱਲਰ ਦੀ ਸਿਆਸਤ ਬਣੀ ਹੋਈ ਸੀ, ਬਹੁਤ ਬੜੀ ਰਿਆਸਤ।
ਹੋਰ ਕਿੰਨੇ ਕੁ ਲੋਕਾਂ ਦੇ ਤੁਹਾਨੂੰ ਕਾਲ ਆਏ ਇਸ ਤਰ੍ਹਾਂ ਜਿਹੜੇ ਭੁੱਲਰ ਦੇ ਪੀੜਤ ਹੋਣ ਲੋਕ?
ਬਾਈ ਜੀ, ਅਮਰੀਕਾ ਤੋਂ ਇੰਟਰਸਟਡ ਗੱਲ ਸੁਣੋ ਜੀ, ਇੱਕ ਮੈਨੂੰ ਅਮਰੀਕਾ ਤੋਂ ਕਾਲ ਆਂਦੀ ਹੈ ਬੰਦੇ ਦੀ। ਉਹ ਕਹਿੰਦਾ ਸਾਡੇ ਦੋ ਭਰਾਵਾਂ ਦਾ ਕਲੇਸ਼ ਸੀ, ਇਸ ਬੰਦੇ ਨੇ ਸਾਨੂੰ ਦੋਹਾਂ ਭਰਾਵਾਂ ਨੂੰ ਲੜਾਇਆ, ਮੈਨੂੰ ਧਮਕੀ ਦਿੱਤੀ ਕਿ ਤੂੰ ਅਮਰੀਕਾ ਤੋਂ ਉਰੇ ਆਣਾ ਨਹੀਂ, ਜੇ ਆ ਗਿਆ ਤੇਰੇ ਤੇ ਪਰਚਾ ਦੇ ਦੂੰ, ਠੀਕ ਹੈ। ਮੇਰੇ ਭਰਾ ਤੋਂ ਕਹਿੰਦਾ ਸਾਡੀ 35 ਲੱਖ ਰੁਪਏ ਕਿੱਲੇ ਵਾਲੀ ਜ਼ਮੀਨ ਇਸ ਬੰਦੇ ਨੇ 8 ਲੱਖ ਰੁਪਏ ਨੂੰ ਲੈ ਲਈ। ਇਹੋ ਜਿਹੇ ਕੰਮ ਕਰਦਾ ਰਿਹਾ ਜੀ ਇਹ ਭਾਈਆਂ ਭਾਈਆਂ ਨੂੰ ਲੜਾ ਕੇ। ਦੇਖੋ ਜੀ।
ਬੰਦੇ ਨੇ ਜਦੋਂ ਉਹਨੂੰ ਪਤਾ ਲੱਗਿਆ ਕਿ ਤੁਸੀਂ ਉਹਨੂੰ ਫਸਾਇਆ, ਇਸ ਤੋਂ ਬਾਅਦ ਕਾਲ ਆਏ।
ਜੀ ਜੀ ਜੀ, ਹੋਰ ਬਹੁਤ ਕਾਲਸ ਆ, ਕਈ ਕਹਿ ਰਹੇ ਆ ਵੀ ਇਹਨੇ ਸਾਡੇ ਨਾਲ ਆ ਕੀਤਾ।
ਹੋਰ ਕਿੰਨੇ ਕੁ ਲੋਕਾਂ ਦੇ ਕਾਲ ਆਏ ਤੁਹਾਨੂੰ?
ਹੋਰ ਤਾਂ ਹੋਰ ਬਾਈ ਜੀ, ਇਹਦੇ ਮੁਲਾਜ਼ਮ ਬਹੁਤ ਦੁਖੀ ਨੇ ਇਹਦੇ ਤੋਂ।
ਹਾਂ,
ਮੈਂ ਨਾਮ ਨਹੀਂ ਲੈਣਾ ਚਾਹੁੰਦਾ ਮੀਡੀਆ ਦੇ ਵਿੱਚ, ਕੁਝ ਪੁਲਿਸ ਮੁਲਾਜ਼ਮਾਂ ਨੇ ਵੀ ਮੈਨੂੰ ਦੱਸਿਆ ਕਿ ਅਸੀਂ ਬਹੁਤ ਪਰੇਸ਼ਾਨ ਸੀ।
ਯਾਨੀ ਕਿ DIG Bhullar ਦੀ ਗ੍ਰਿਫਤਾਰੀ ਤੇ ਪੁਲਿਸ ਮੁਲਾਜ਼ਮ ਰਾਜੀ ਹੈ ਜਿਹੜੇ ਥੱਲੇ ਕੰਮ ਕਰਦੇ ਸੀ।
ਮੈਂ ਕਹਿੰਦਾ ਜੀ ਬਿਲਕੁਲ ਰਾਜੀ ਨੇ ਇਹ। ਉਹਨਾਂ ਦੇ ਪ੍ਰਮਾਤਮਾ ਤੁਹਾਡੀ ਵੀਡੀਓ ਦੇਖਣਗੇ ਤਾਂ ਉਹਨਾਂ ਨੂੰ ਅੰਦਰੋਂ ਤਾਂ ਪਤਾ ਹੀ ਹੋਊਗਾ ਵੀ ਹਾਂ, ਇਹ ਬੰਦੇ ਨੂੰ ਅਸੀਂ ਫੋਨ ਕੀਤਾ ਸੀ ਜਾਂ ਨਹੀਂ ਕੀਤਾ ਸੀ, ਸਭ ਨੂੰ ਪਤਾ ਹੈ।
ਤੁਸੀਂ ਕਦੇ DIG Bhullar ਨੂੰ ਮਿਲੇ ਸੀਗੇ ਫਿਰ ਵੈਸੇ ਕਿ ਨਹੀਂ? ਕਿਰਸ਼ਾਨੂ ਨੇ ਮਿਲਾਇਆ ਤੁਹਾਨੂੰ ਫੇਸ ਟੂ ਫੇਸ ਕਿ ਨਹੀਂ?
ਨਹੀਂ
ਆਕਾਸ਼ ਬੱਤਾ ਜੀ ਨੇ ਇਹਨਾਂ ਦਾ ਕੇਸ ਆਪਣੇ ਕੋਲੇ ਔਰ ਪੁਲਿਸ ਦੇ ਕੋਲੇ?
ਨਹੀਂ, ਉਹ ਨਹੀਂ ਸੀ, ਫੋਨ ਤੇ ਗੱਲ ਚੱਲ ਰਹੀ ਸੀ।
ਵੈਸੇ ਤੁਹਾਡੀ ਫੋਨ ਤੇ ਗੱਲ ਕਰਵਾਈ ਕਿਰਸ਼ਾਨੂ ਨੇ?
ਹਾਂਜੀ, ਕਰਵਾਈ।
ਕਿੰਨੀ ਵਾਰ ਗੱਲਬਾਤ ਹੋਈ ਤੁਹਾਡੀ ਫੋਨ ਤੇ?
ਇੱਕ ਦੋ ਵਾਰ ਹੋਈ ਹੈ ਫੋਨ ਤੇ ਗੱਲ, ਕਿਰਸ਼ਾਨੂ ਦੇ ਫੋਨ ਤੋਂ ਹੋਈ ਹੈ।
ਕਿਰਸ਼ਾਨੂ ਦੇ ਫੋਨ ਤੋਂ ਹੀ ਗੱਲ ਕੀਤੀ ਉਹਨਾਂ ਨੇ।
ਜੀ ਜੀ
ਪਰ ਗੱਲ ਅਖੀਰ 'ਚ ਜਾ ਕੇ ਜਿੱਦਾਂ ਉਹਨਾਂ ਨੇ ਇਹ ਗੱਲ ਕਹੀ ਕਿ 8 ਲੱਖ ਰੁਪਏ ਮੰਥਲੀ ਲੈਣ ਦੀ ਗੱਲ ਕਹੀ ਨਾ ਉਹਨਾਂ ਨੇ, ਜਾਂ 8 ਲੱਖ ਪੂਰਾ ਕਰਨ ਦੀ ਗੱਲ ਕਹੀ?
ਹਾਂਜੀ। ਉਹਨਾਂ ਨੇ ਕਿਹਾ ਵੀ ਇਹ ਤੋਂ 8 ਲੱਖ ਲੈਣਾ ਹੈ, ਪਿਛਲੇ ਮਹੀਨੇ ਵੀ ਨਹੀਂ ਦੇ ਕੇ ਗਿਆ ਕੁਛ।
ਹਾਂ,
ਇਹੀ ਗੱਲ ਸੀ। ਹੁਣ ਉਹਦੀ ਮਨਸ਼ਾ ਕੀ ਸੀਗੀ ਮੈਂ ਕਿਵੇਂ ਕਹਿ ਸਕਦਾ, ਬਟ ਮੈਂ ਤਾਂ ਸ਼ੌਕਡ ਹੋ ਗਿਆ ਵੀ 8 ਲੱਖ ਰੁਪਇਆ ਮਹੀਨਾ, ਮੇਰੇ ਬੱਚੇ ਕਿੱਥੇ ਜਾਣਗੇ ਜੇ ਇਹਨੂੰ 8 ਲੱਖ ਦਊਂਗਾ ਮੈਂ?
ਨਹੀਂ, ਜਿਹੜਾ ਉਹ 8 ਲੱਖ ਰੁਪਏ ਮਹੀਨਾ ਕਹਿਣ ਦੀ ਗੱਲ ਕਹਿ ਰਹੇ, ਇਹੋ ਜਿਹਾ ਤੁਸੀਂ ਕਿਹੜਾ ਕਾਰੋਬਾਰ ਕਰਦੇ ਹੋ ਜਿਹੜਾ ਪੁਲਿਸ ਦੇ ਸ਼ੈਲਟਰ ਦੇ ਨਾਲ ਹੀ ਚੱਲ ਸਕਦਾ?
ਬਾਈ ਜੀ ਸਾਡਾ ਭਾਜੀ ਐਵੇਂ ਦਾ ਕੁਝ ਨਹੀਂ ਹੁੰਦਾ, ਕੋਈ ਸ਼ੈਲਟਰ ਦੀ ਸਾਨੂੰ ਲੋੜ ਨਹੀਂ, ਅਸੀਂ ਸਕ੍ਰੈਪ ਦੇ ਕਾਰੋਬਾਰੀ ਹਾਂ, ਸਾਡੀ ਸਕ੍ਰੈਪ ਆਂਦੀ ਹੈ, ਅਸੀਂ ਵੇਚ ਦੇਣੀ ਹੈ, ਗੱਲ ਖਤਮ।
ਜਾਂ ਕੋਈ ਇਹੋ ਜਿਹਾ ਲੂਪ ਹੋਲ ਉਹਨਾਂ ਨੂੰ ਲੱਗੇ ਕਿ ਹੈਗਾ ਆਕਾਸ਼ ਬੱਤਾ ਹੋਣਾ ਦਾ ਸਾਡੇ ਕੋਲ?
ਲੂਪਹੋਲ, ਹਾਂ, ਉਹੀ ਗੱਲ, ਮੇਨ ਲੂਪਹੋਲ ਤਾਂ ਇਹੀ ਸੀ ਵੀ ਮੇਰਾ ਮੁਕੱਦਮਾ ਕੈਂਸਲ, ਬਸ ਉਹੀ ਸੀ ਵੀ ਸਾਨੂੰ ਮਿਲੋ, ਸਾਨੂੰ ਮਿਲੋ।
ਜੇ ਤੁਸੀਂ 8 ਲੱਖ ਦੇ ਦਿੰਦੇ, ਤੁਹਾਡਾ ਮੁਕੱਦਮਾ ਕੈਂਸਲ ਹੋ ਜਾਣਾ ਸੀ।
ਕੈਂਸਲ ਹੋ ਜਾਣਾ ਸੀ, ਹੋ ਜਾਣਾ ਸੀ। ਮੈਂ ਹੁਣ ਵੀ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰ ਚੁੱਕਿਆ ਉਹਦੀ ਕਿ ਉਹਦੀ ਜਾਂਚ ਕਿਸੇ ਵੀ ਇੰਡੀਪੈਂਡੈਂਟ ਏਜੰਸੀ ਤੋਂ ਜਾਂ ਸਟੇਟ ਬਦਲ ਕੇ ਕਿਤੋਂ ਵੀ ਕਰਾਈ ਜਾਵੇ ਨਿਰਪੱਖ। ਜੇ ਮੈਂ ਉਹਦੇ ਚ ਦੋਸ਼ੀ ਪਾਇਆ ਜਾਂਦਾ, ਮੈਨੂੰ ਫਾਂਸੀ ਤੋਂ ਘੱਟ ਸਜ਼ਾ ਨਾ ਦਿਓ।
ਤੁਸੀਂ ਐਡਾ ਵੱਡਾ ਡਿਸੀਜਨ ਲਿਆ ਕਿ DIG ਨੂੰ ਫਸਾਉਣਾ, DIG ਦੇ ਨਾਲ ਮੱਥਾ ਲਾਉਣਾ।
ਭਾਜੀ ਫਸਾਉਣਾ ਨਹੀਂ, ਮੈਂ ਫਸਾਇਆ ਨਹੀਂ, ਉਹ ਆਪਣੀ ਕਰਤੂਤ ਨਾਲ ਮਰਿਆ। ਫਸਾਉਣਾ ਤਾਂ ਉਹ ਹੁੰਦਾ ਵੀ ਜਿਵੇਂ ਮੈਨੂੰ ਫਸਾਇਆ।
ਨਹੀਂ ਚਲੋ, ਇਹ ਸਾਡੇ
ਇੱਕ ਬੰਦੇ ਨੂੰ ਫਸਾਉਣਾ ਉਹਨੂੰ ਕਹਿੰਦੇ ਨੇ।
DIG ਤੇ ਟਰੈਪ ਲਾਉਣਾ, ਮੈਂ ਚਲੋ ਇਹ ਸ਼ਬਦ ਜਿਵੇਂ ਕਿ ਇੱਕ DIG ਦੇ ਨਾਲ ਤੁਸੀਂ ਮੱਥਾ ਲਾਇਆ ਸਿੱਧੇ ਤੌਰ ਤੇ, ਠੀਕ ਹੈ, ਪਰ ਬੰਦਾ ਇਹ ਸੋਚਦਾ ਯਾਰ ਪੁਲਿਸ ਦੇ ਵਿੱਚ ਆ, ਕੱਲ ਨੂੰ ਹੋਰ ਪੁਲਿਸ ਮੁਲਾਜ਼ਮ ਨਾ ਔਖੇ ਹੋਣ ਲੱਗ ਜਾਣ, ਹੋਰ ਨਾ ਪ੍ਰੈਸ਼ਰ ਆਉਣ ਲੱਗ ਜੇ, ਇਹ ਚੀਜ਼ਾਂ ਤਾਂ ਦਿਮਾਗ 'ਚ ਆਉਂਦੀਆਂ ਨਾ ਬੰਦੇ ਦੇ।
ਯੈਸ, ਇਹ ਕਹੋ, ਇਹ ਸ਼ਬਦ। ਹਾਂ, ਮੱਥਾ ਲਾਇਆ ਬਸ। ਬਿਲਕੁਲ ਬਿਲਕੁਲ
ਬੰਦਾ ਕਈ ਵਾਰ ਇਹਨਾਂ ਚੀਜ਼ਾਂ ਲੈ ਕੇ ਡਰਦਾ ਵੀ ਕਿ ਆਪਾਂ ਗਲਤ ਪੰਗਾ ਤਾਂ ਨਹੀਂ ਲੈ ਲਿਆ ਕਿਤੇ।
ਬਾਈ ਜੀ, ਗੱਲ ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਇਹ ਗੱਲ ਤੁਹਾਡੀ ਸੋਚਣ ਵਾਲੀ ਹੈ ਬਿਲਕੁਲ, ਪਰ ਰੋਜ਼ ਮਰਨ ਨਾਲੋਂ ਨਾ ਇੱਕ ਦਿਨ ਮਰਿਆ ਚੰਗਾ ਹੁੰਦਾ। ਮੈਂ ਕਿਵੇਂ ਦੇਈ ਜਾਂਦਾ ਬਾਈ ਜੀ ਪੈਸੇ, ਕਿਵੇਂ ਦਿੰਦਾ ਦੱਸੋ ਮੈਨੂੰ? ਮੇਰੀ ਬੱਚਿਆਂ ਦੀ ਮਿਹਨਤ ਦੀ ਕਮਾਈ ਮੇਰੀ ਯਾਰ, ਮੈਂ ਇਹਨਾਂ ਲੋਕਾਂ ਨੂੰ ਵੰਡਦਾ, ਮੈਂ ਕਿੱਥੇ ਜਾਂਦਾ? ਪੈਸੇ ਦੇ ਕੇ ਮੇਰਾ ਕੀ ਹੱਲ ਸੀ ਦੱਸੋ ਜੀ? ਇਹ ਤਾਂ ਉਹ ਕੰਮ ਸੀ ਵੀ ਮੈਂ ਗਾਲਾਂ ਵੀ ਕੱਢਦਾ, ਮੈਂ ਬਾਈ ਜੀ ਬਦਤਮੀਜ਼ ਇਨਸਾਨ ਸੀ।
ਜਦੋਂ DIG ਨੇ ਤੁਹਾਨੂੰ ਗਾਲਾਂ ਕੱਢੀਆਂ ਫੋਨ ਤੇ, ਉਦੋਂ ਦਿਮਾਗ ਖਰਾਬ ਹੋਇਆ ਕਿ ਨਹੀਂ ਹੁਣ ਤਾਂ ਬਦਲਾ ਲੈਣਾ?
ਹਾਂ ਬਸ, ਬਦਲੇ ਦੀ ਗੱਲ ਨਹੀਂ ਬਾਈ ਜੀ, ਬਦਲਾ ਧੱਕਾ ਸੀ ਸਾਡੇ ਨਾਲ, ਬਹੁਤ ਨਜਾਇਜ਼ ਧੱਕਾ। ਇਹਨੇ ਸਾਡੇ ਨਾਲ ਉਹ ਕੁਝ ਕਰਨ ਦੀ ਕੋਸ਼ਿਸ਼, ਮੈਂ ਇਹ ਕਰ ਦੂੰ, ਤੈਨੂੰ ਚੁਕਾ ਦੂੰ ਸ਼ਾਮ ਤੱਕ, ਤੈਨੂੰ ਪਤਾ ਲੱਗ ਜੂ ਮੈਂ ਕੀ ਚੀਜ਼ ਆ। ਮੈਂ ਕਿਹਾ ਬਾਈ ਜੀ ਸਾਰਾ ਕੁਝ ਇਹ ਪੈਸਾ ਹੋ ਗਿਆ, ਅਸੀਂ ਪੈਸਾ ਦੇ ਦਾਂਗੇ ਤਾਂ ਇਹ ਚੀਜ਼ਾਂ ਚੁੱਪ ਹੋ ਗਈਆਂ, ਨਹੀਂ ਦਵਾਂਗੇ ਤੂੰ ਸਾਨੂੰ ਚੁਕਾ ਦੇਂਗਾ।
ਚੁਕਾ ਸਕਦਾ ਸੀਗਾ ਮੌਕੇ ਦਾ DIG ਸੀ।
ਹਾਂ ਬਾਈ ਜੀ, 3 ਜ਼ਿਲ੍ਹੇ ਨੇ ਉਹਦੇ ਕੋਲ, 3 SSPs ਨੇ ਉਹਦੇ ਕੋਲ ਬਾਈ ਜੀ, ਫਿਰ ਵੀ ਅਫਸਰ ਆਓ, ਉਹਦੀ ਸੁਣਨੀ ਪੈਣੀ ਸੀ, ਚਾਹੇ ਥੱਲੜੇ ਅਫਸਰਾਂ ਨੂੰ ਵੀ ਪਤਾ ਵੀ ਇਹ ਗਲਤ ਕੰਮ ਕਰਾਉਂਦਾ ਹੈ, ਪਰ ਮਜਬੂਰੀ, ਪ੍ਰੋਟੋਕਾਲ, ਨੌਕਰੀਆਂ ਕਰਨੀਆਂ ਸਭ ਨੇ ਜੀ।
ਪਰ ਜਦੋਂ ਤੁਹਾਨੂੰ ਇਹ ਲੱਗ ਗਿਆ ਕਿ ਹੁਣ ਪੰਗਾ ਤਾਂ ਵੱਡੇ ਘਰ ਨਾਲ ਪੈ ਗਿਆ ਔਰ DIG ਨਾਲ ਪੰਗਾ ਪੈ ਗਿਆ, ਔਰ ਇਹ ਗੱਲ ਸੌਖੀ ਨਹੀਂ ਹੈ ਕਿ DIG ਨੂੰ CBI ਚੱਕ ਲਵੇ ਔਰ ਮੱਥਾ ਬਹੁਤ ਵੱਡਾ ਲੱਗ ਗਿਆ, ਫਿਰ ਉਸ ਤੋਂ ਬਾਅਦ ਦਾ ਕੋਈ ਪ੍ਰੈਸ਼ਰ ਆਇਆ ਕਿਸੇ ਤਰ੍ਹਾਂ ਦਾ?
ਉਸ ਤੋਂ ਬਾਅਦ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣੀ ਦਰਖਾਸਤ ਕੀਤੀ ਕਿ ਮੇਰੇ ਤੇ ਮੇਰੇ ਪਰਿਵਾਰ ਨੂੰ, ਦੇਖੋ ਜੀ ਮੇਰੇ ਬੱਚੇ ਛੋਟੇ ਨੇ, ਠੀਕ ਹੈ, ਮੈਂ ਹੁਣ ਘੱਟੋ ਘੱਟ 3 ਮਹੀਨੇ ਇਨਵੈਸਟੀਗੇਸ਼ਨ ਹੈ, ਮੈਨੂੰ ਰੋਜ਼ ਸਵੇਰੇ CBI ਦਫ਼ਤਰ ਜਾਣਾ ਪੈਂਦਾ, ਰਾਤ ਨੂੰ ਆਉਣਾ। ਮੇਰੇ ਪਰਿਵਾਰ ਦੀ ਮੇਰੀ ਰੱਖਿਆ ਪੰਜਾਬ ਸਰਕਾਰ ਕਰੂਗੀ, ਠੀਕ ਹੈ, ਤਾਂ ਮੈਂ ਇਹ ਕੇਸ ਲੜ ਸਕਦਾ। ਜੇਕਰ ਮੇਰੀ ਰੱਖਿਆ ਨਹੀਂ ਹੁੰਦੀ, ਮੇਰੇ ਪਰਿਵਾਰ ਨੂੰ ਨਹੀਂ ਮੈਨੂੰ ਸਾਂਭਿਆ ਜਾਂਦਾ, ਮੈਂ ਬਾਈ ਜੀ ਦੇਖੋ, ਜੇ ਤਾਂ ਮੈਂ ਬਚ ਗਿਆ ਇਹਨੂੰ ਬਖਸ਼ਦਾ ਨਹੀਂ, ਠੀਕ ਹੈ। ਜੇ ਇਹਨਾਂ ਨੇ ਕਰਾਤਾ ਕੁਛ ਮੇਰੇ ਤੇ, ਮੈਨੂੰ ਮਰਾਤਾ, ਮੇਰੇ ਪਰਿਵਾਰ ਨੂੰ ਥ੍ਰੈਟ ਦੇਤੀ ਕੋਈ, ਠੀਕ ਹੈ, ਬੰਦਾ ਕਿੱਥੋਂ ਡਰਦਾ? ਪਰਿਵਾਰ ਤੋਂ, ਆਪਣੀ ਜਾਨ ਤੋਂ, ਫਿਰ ਮੈਂ ਭਾਵੇਂ ਕੁਛ ਇਹ ਕਰਾ ਸਕਦੇ ਨੇ। ਜੇ ਕਿਤੇ ਪ੍ਰਮਾਤਮਾ ਨੇ, ਉਸ ਅਕਾਲ ਪੁਰਖ ਨੇ ਮੈਨੂੰ ਜਿਉਂਦਾ ਰੱਖਿਆ, ਜਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੇ ਮੈਨੂੰ ਸਹੀ ਢੰਗ ਨਾਲ ਸਿਕਿਉਰਿਟੀ ਦੇਤੀ, ਠੀਕ ਹੈ, ਮੈਂ ਇਹਨੂੰ ਐਂਡ ਤੱਕ ਸਜ਼ਾ ਕਰਾਉਂਗਾ, ਹਰ ਗਵਾਹੀ ਠੋਕ ਕੇ ਇਹਦੇ ਖਿਲਾਫ ਦਊਂਗਾ, ਕਿਤੋਂ ਨਹੀਂ ਭੱਜਦਾ।
ਬਹੁਤ ਸਾਰੇ ਇਹੋ ਜਿਹੇ ਕੇਸ ਹੁੰਦੇ ਆ ਔਰ ਹਾਲਾਂਕਿ ਤੁਹਾਡਾ ਕੇਸ ਅਜੇ ਪ੍ਰਾਇਮਰੀ ਸਟੇਜ ਤੇ ਹੈ, ਬਹੁਤ ਸਾਰੇ ਇਹੋ ਜਿਹੇ ਕੇਸਾਂ ਦੇ ਵਿੱਚ ਗਵਾਹ ਮੁੱਕਰ ਜਾਂਦੇ ਆ ਜਾਂ ਜਿਹੜੇ ਸ਼ਿਕਾਇਤਕਰਤਾ ਹੁੰਦੇ ਆ ਉਹ ਮੁੱਕਰ ਜਾਂਦੇ ਹੁੰਦੇ ਆ ਔਰ ਮੌਕੇ ਦਾ ਫਿਰ ਫਾਇਦਾ ਮਿਲ ਜਾਂਦਾ ਜਿਹੜਾ ਮੁਲਜ਼ਮ ਹੁੰਦਾ।
ਹਾਂਜੀ, ਯੈਸ, ਹਾਂ ਉਹੀ
ਕਿਤੇ ਇਹ ਤਾਂ ਨਹੀਂ ਹੋਊਗਾ ਕਿ DIG ਫਿਰ ਉਸੇ ਤਰ੍ਹਾਂ ਬਚ ਜੇ, ਆਕਾਸ਼ ਬੱਤਾ ਹੋਣੀ ਕਹਿਣ ਕਿ ਜੀ ਮੈਨੂੰ ਤਾਂ ਪਤਾ ਨਹੀਂ ਕੀ ਹੋ ਗਿਆ?
ਬਸ। ਜੇਕਰ ਐ ਹੋ ਸਕਦਾ ਜੀ, ਇਹ ਕਿਵੇਂ ਕਹਿ ਦੂਗਾ ਆਕਾਸ਼ ਬੱਤਾ? ਮੈਂ ਆਪਣਾ 164 ਦੇ ਬਿਆਨ ਹੁਣੇ ਨੋਟ ਕਰਾਉਣ ਲੱਗਿਆ ਕੋਰਟ ਦੇ ਵਿੱਚ ਜਾ ਕੇ। ਤੁਹਾਨੂੰ ਪਤਾ ਹੋਊਗਾ 164 ਦੇ ਬਿਆਨ ਜਿਹੜੇ ਹੁੰਦੇ ਨੇ, ਉਹ ਜੇ ਮੈਨੂੰ ਕੱਲ ਨੂੰ ਕੁਝ ਹੋ ਵੀ ਜਾਵੇ ਤਾਂ ਉਹ ਵੈਲਿਡ ਨੇ, ਠੀਕ ਹੈ ਜੀ। ਮੈਂ ਸਿਕਿਉਰਿਟੀ ਦੀ ਮੰਗ ਕਿਉਂ ਕਰ ਰਿਹਾ?
ਹੂੰ
ਮੈਂ ਸਿਕਿਉਰਿਟੀ ਦੀ ਮੰਗ ਇਸੇ ਲਈ ਕਰ ਰਿਹਾ ਕਿ ਜੇ ਮੇਰੇ ਪਰਿਵਾਰ ਮੈਨੂੰ ਟੈਨਸ਼ਨ ਫ੍ਰੀ ਹੈ, ਮੈਂ ਉੱਥੇ ਆਪਣੀ ਗਵਾਹੀਆਂ ਦਊਂਗਾ, ਸੀਬੀਆਈ ਦੀ ਇਨਕੁਆਇਰੀ 'ਚ ਹੈਲਪ ਕਰੂੰਗਾ, ਸਭ ਕੁਝ ਕਰੂੰਗਾ, ਜੇ ਮੇਰਾ ਪਰਿਵਾਰ ਸੇਫ ਹੈ, ਮੈਂ ਸੇਫ ਹਾਂ। ਹਾਂ, ਮੇਰੇ ਪਰਿਵਾਰ ਨੂੰ ਕੋਈ ਕਿਡਨੈਪ ਕਰ ਲਿਆ, ਮੇਰੇ ਬੱਚੇ ਨੂੰ ਕਿਸੇ ਨੇ ਕੁਝ ਕਰਤਾ, ਮੈਨੂੰ, ਮੇਰੇ ਬੱਚੇ ਤੇ ਗੱਲ ਆ ਗਈ, ਮੈਂ ਤਾਂ ਫਿਰ ਰਾਜੀਨਾਮਾ ਕਰੂੰਗਾ ਵੀਰੇ, ਫਿਰ ਤਾਂ ਮੇਰੀ ਮਜਬੂਰੀ ਹੈ, ਕਿਉਂਕਿ ਪਰਿਵਾਰ ਤੋਂ ਉੱਪਰ ਕੁਝ ਨਹੀਂ। ਪਰ ਜੇ ਇੱਕ ਸਰਕਾਰ ਨੇ, ਪੰਜਾਬ ਪੁਲਿਸ ਨੇ ਮੈਨੂੰ ਸੁਰੱਖਿਆ ਦੇਤੀ ਤੇ ਮੈਂ ਸੁਰੱਖਿਆ ਘੇਰੇ 'ਚ ਸੇਫ ਹੋਇਆ, ਲੈ ਇਹਦੀ ਨਾਨੀ ਨਾ ਚੇਤੇ ਕਰਾਤੀ, ਇਹ ਕੀ ਯਾਦ ਰੱਖੂਗਾ ਭੁੱਲਰ ਵੀ ਇਹਦਾ ਪੰਗਾ ਪਿਆ ਸੀ ਕਿਸੇ ਨਾਲ। ਇਹਨੂੰ ਮੈਂ ਦੱਸੂਗਾ ਵੀ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਉਹ ਬੰਦਾ ਜਿਸ ਦੇ ਕਹਿਣ ਦੇ ਉੱਤੇ ਸੀਬੀਆਈ ਵਾਲਿਆਂ ਨੇ DIG ਭੁੱਲਰ ਨੂੰ ਅਰੈਸਟ ਕੀਤਾ ਤੇ DIG ਭੁੱਲਰ ਸਾਹਿਬ ਕੋਲੋਂ ਵੱਡੀ ਮਾਤਰਾ ਦੇ ਵਿੱਚ ਕਰੰਸੀ ਨਿਕਲੀ, ਗੋਲਡ ਨਿਕਲਿਆ ਤੇ ਹੋਰ ਬਹੁਤ ਸਾਰੀਆਂ ਮਹਿੰਗੀਆਂ ਚੀਜ਼ਾਂ ਨਿਕਲੀਆਂ। ਹੁਣ ਉਹ ਵੀਡੀਓ ਦੇ ਵਿੱਚ ਦੇਖਿਆ ਵੀ ਜਾ ਸਕਦਾ, ਜਿਸ ਤਰ੍ਹਾਂ ਬੰਦੇ ਨੇ ਦੱਸਿਆ ਕਿ ਇਹ ਕਿਸ ਤਰ੍ਹਾਂ DIG ਭੁੱਲਰ ਸਾਹਿਬ ਉਹਨੂੰ ਡਾਇਰੈਕਟ ਪੈਸਿਆਂ ਦਾ ਕਹਿਣ ਦੇ ਤੇ ਗਾਲੀਆਂ ਵੀ ਕੱਢਣ ਦੇ ਹੈ। ਯਾਨੀ ਕਿ DIG ਭੁੱਲਰ ਸਾਹਿਬ ਦਾ ਜਿਹੜਾ ਕਰਪਸ਼ਨ ਹੈ, ਉਹ ਬਿਲਕੁਲ ਸਾਹਮਣੇ ਆ ਗਈ, ਆਡੀਓ ਸਾਹਮਣੇ ਆ ਗਈ ਹੈ। ਲੇਕਿਨ ਹੁਣ ਉਹ ਜਿਹੜਾ ਬੰਦਾ ਵਾ, ਉਹ ਕਹਿ ਰਿਹਾ ਹੈ ਕਿ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਏ, ਮੈਨੂੰ ਤੇ ਮੇਰੀ ਫੈਮਿਲੀ ਨੂੰ ਖਤਰਾ ਵਾ, ਕਿਉਂਕਿ ਅਗਰ ਮੈਨੂੰ ਜਾਂ ਮੇਰੀ ਫੈਮਿਲੀ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਮੈਨੂੰ ਧਮਕੀਆਂ ਮਿਲੀਆਂ, ਤੇ ਮੈਂ ਫਿਰ ਪਿੱਛੇ ਹਟ ਜਾਣਾ। ਇਸ ਕਰਕੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਪ੍ਰੋਟੈਕਸ਼ਨ ਦਿੱਤੀ ਜਾਏ ਤਾਂ ਕਿ ਮੈਂ ਆਪਣੇ ਕੇਸ ਦੀਆਂ ਗਵਾਹੀਆਂ ਜਾ ਕੇ ਦੇ ਸਕਾਂ, ਜਿੰਨੇ ਸਬੂਤ ਹੈ ਅਦਾਲਤ ਦੇ ਰੂਬਰੂ ਪੇਸ਼ ਕਰ ਸਕਾਂ। ਤੇ ਦੂਸਰੇ ਪਾਸੇ ਜਿਹੜੇ ਕਿ ਮੁੱਖ ਮੰਤਰੀ ਪੰਜਾਬ ਸਾਹਿਬ, ਉਹਨਾਂ ਦਾ ਵੀ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦਾ ਵੀ DIG ਭੁੱਲਰ ਦੇ ਨਾਲ ਕੋਈ ਤਅੱਲੁਕ ਹੈ, ਲੇਕਿਨ ਇਹ ਸਭ ਗੱਲਾਂ ਝੂਠੀਆਂ। DIG ਭੁੱਲਰ ਦਾ ਮੁੱਖ ਮੰਤਰੀ ਪੰਜਾਬ ਨਾਲ ਕੋਈ ਤਅੱਲੁਕ ਨਹੀਂ ਹੈ। DIG ਭੁੱਲਰ ਦਾ ਅਗਰ ਕਿਸੇ ਦੇ ਨਾਲ ਤਅੱਲੁਕ ਹੈ ਜਾਂ DIG ਭੁੱਲਰ ਦੇ ਪਿੱਛੇ ਕਿਸੇ ਸਿਆਸੀ ਵੱਡੇ ਲੀਡਰ ਦਾ ਹੱਥ ਹੈ, ਤੇ ਉਹ ਹੈ ਸਾਬਕਾ ਜਿਹੜੇ ਮੁੱਖ ਮੰਤਰੀ ਹੈ ਸੁਖਬੀਰ ਸਿੰਘ ਬਾਦਲ, ਉਹਨਾਂ ਦਾ। ਸੁਖਬੀਰ ਸਿੰਘ ਬਾਦਲ ਦੇ ਸ਼ਹਿ ਦੇ ਉੱਤੇ ਹੀ ਸਾਰਾ ਕੁਝ ਕਰਦੇ ਸੀ। ਉਹਨਾਂ ਦੀ ਦੌਰ ਦੇ ਵਿੱਚ ਹੀ ਇਹਨਾਂ ਨੇ ਕਰਪਸ਼ਨ ਦਾ ਬਾਜ਼ਾਰ ਗਰਮ ਕੀਤਾ ਸੀ। ਤੇ ਹੁਣ ਵਾਕਈ ਉਸ ਬੰਦੇ ਨੂੰ ਪ੍ਰੋਟੈਕਸ਼ਨ ਮਿਲਣੀ ਚਾਹੀਦੀ ਹੈ ਜਿਹਨੇ DIG ਭੁੱਲਰ ਦੇ ਖਿਲਾਫ ਕੰਪਲੇਨ ਕੀਤੀ, ਤਾਂ ਕਿ ਉਹ ਉਹਨਾਂ ਦੇ ਖਿਲਾਫ ਜਿੰਨੀਆਂ ਵੀ ਸਬੂਤ ਹੈ, ਗਵਾਹੀਆਂ, ਉਹ ਪੇਸ਼ ਕਰ ਸਕੇ ਤੇ DIG ਭੁੱਲਰ ਵਰਗੇ ਕਰਪਟ ਅਫਸਰ ਨੂੰ ਸਜ਼ਾ ਮਿਲੇ, ਕਿਉਂਕਿ ਇਹਨਾਂ ਦੇ ਜਿਹੜੇ ਇੰਜ ਦੇ ਕਰਪਟ ਅਫਸਰ ਹੁੰਦੇ, ਇਹਨਾਂ ਦਾ ਕਰਕੇ ਵੀ ਬਾਕੀ ਜਿਹੜੇ ਮਹਿਕਮੇ ਦੀ ਜਾਂ ਬਾਕੀ ਸਰਕਾਰੀ ਅਫਸਰ ਜਿਹੜੇ ਆ, ਉਹਨਾਂ ਸਾਰਿਆਂ ਦੀ ਇਮੇਜ ਵੀ ਖਰਾਬ ਹੁੰਦੀ ਹੈ ਤੇ ਜਿਹੜੀਆਂ ਇੰਜ ਦੀਆਂ ਕਾਲੀਆਂ ਭੇਡਾਂ ਵਾ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।